ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਕਾਰਯੋਗ ਵੀਰੋ, ਗੁਰੂ ਗ੍ਰੰਥ ਸਾਹਿਬ ਜੀ ਦੇ ਸਹਿਜ ਪਾਠ ਵਿਚਾਰ ਦੇ ਨਾਲ ਆਪਾਂ ਇਸ ਪ੍ਰੋਗਰਾਮ gurbani vichar ਦੇ ਪ੍ਰੋਗਰਾਮ ਕਿਛ ਸੁਣੀਏ ਕਿਛ ਕਹੀਏ ਵਿੱਚ ਅੱਜ ਆਪਣਾ ਤੀਸਰਾ ਦਿਨ ਹੈ gurbani vichar ਨੂੰ ਸਮਝਣ ਦਾ। ਇੱਥੇ ਜੋ ਸਾਡਾ ਮਨੋਰਥ ਗੁਰਬਾਣੀ ਨੂੰ ਸ਼ੁਰੂ ਤੋਂ ਦੁਬਾਰਾ ਤੋਂ ਆਪਾਂ ਕਈ ਵਾਰ ਇਸ ਤਰੀਕੇ ਨਾਲ ਸੰਗਤ ਵਿੱਚ ਜ਼ੂਮ ਮੀਟਿੰਗਾਂ ਤੇ ਇਸ ਜਪ ਬਾਣੀ ਨੂੰ ਆਪਾਂ ਕਈ ਵਾਰ ਵਿਚਾਰ ਕੀਤੀ ਹੈ, ਸਮਝਿਆ ਹੈ। ਪਰ ਜਦੋਂ ਪਹਿਲਾਂ ਗੁਰਬਾਣੀ ਆਪਾਂ ਸਮਝੀ, ਜੋ ਪ੍ਰਚਾਰਕਾਂ ਦੇ ਕੋਲੋਂ, ਵਿਆਖਿਆਕਾਰਾਂ ਕੋਲੋਂ ਗੁਰਬਾਣੀ ਦੀ ਜੋ ਸਮਝ ਸੀ, ਉੱਥੇ ਪਹਿਲਾ ਗੁਰਬਾਣੀ ਦਾ ਜਿਹੜਾ ਅੱਖਰ ਇੱਕ ਉਹ ਜਿਹੜਾ ਲਿਖਿਆ, ਅੱਜ ਸਮਝ ਪੈ ਰਹੀ ਹੈ ਕਿ ਇੱਥੇ ਤਾਂ ਇੱਕ ਸੰਖਿਅਕ ਤੇ ਊੜੇ ਨੂੰ ਹੋੜਾ ਲੱਗਿਆ, ਲੌਜੀਕਲੀ ਲੱਗਦਾ ਵੀ ਊੜੇ ਨੂੰ ਹੋੜਾ ਹੀ ਹੈ ਉੱਪਰ, ਹੋਰ ਕੋਈ ਮਾਤਰਾ ਨਹੀਂ ਲੱਗਦੀ ਤੇ ਅੱਖਰ ਤੇ ਲੱਗ ਹੀ ਨਹੀਂ ਸਕਦੀ। ਸੋ ਸਾਨੂੰ ਪੜ੍ਹਾਏ ਗਏ ਬਿਨਾਂ ਲੱਗੇ ਅੱਖਰ ਓੰਕਾਰ ਇੱਥੇ ਸਾਡੇ ਪ੍ਰਚਲਿਤ ਹੋ ਗਿਆ, ਅਡਾਪਟ ਕਰ ਲਿਆ ਜਾਂ ਪ੍ਰਚਾਰਕਾਂ ਨੇ ਇੰਨਾ ਕੁ ਇਹ ਅੱਖਰ ਦ੍ਰਿੜ ਕਰਾ ਦਿੱਤਾ, ਜਦ ਕਿ ਜਿਹੜਾ ਓੰਕਾਰ ਅੱਖਰ ਜਿਹੜਾ ਆਉਣਾ ਹੈ ਉਹ ਚਾਰ ਸੌ ਕੁਛ ਅੰਕ ਤੇ ਜਾ ਕੇ ਗੁਰਬਾਣੀ ਵਿੱਚ ਆਉਂਦਾ ਹੈ। ਪਰ ਅਸੀਂ ਇਸ ਪਹਿਲੇ ਅੱਖਰ ਨੂੰ ਜੋ ਗੁਰੂ ਸਾਹਿਬਾਂ ਦਾ ਦਿੱਤਾ ਵਿਲੱਖਣ ਯੂਨੀਕ ਇੱਕ ਅੱਖਰ ਵਰਡ, ਜਿਹਨੂੰ ਲੋਕੀ ਸਿੰਬਲ ਕਹਿ ਲੈਣ, ਸਾਰੀ ਗੁਰਬਾਣੀ ਨੂੰ ਇਸ ਸਿੰਬਲ ਵਿੱਚੋਂ ਇਸ ਜੋ ਸਿੰਬਲ ਦੀ ਜੋ ਵਿਆਖਿਆ, ਇਕੱਲਾ ਸਿੰਬਲ ਨਹੀਂ ਹੈ ਇਹ, ਜਦੋਂ ਇਹਨੂੰ ਵੇਖਦੇ ਹਾਂ ਇਹ ਅੱਖਰਾਂ ਦਾ ਜੋੜ ਵੀ ਕਰਦਾ ਹੈ ਔਰ ਇੱਕ ਸੰਪੂਰਨ ਸਮਝ ਦਿੰਦਾ ਹੈ ਇਹ ਅੱਖਰ। ਔਰ ਉਹ ਸਮਝ ਦੇ ਰਿਹਾ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਜੋ ਵਾਰ-ਵਾਰ ਗੁਰੂ ਸਾਹਿਬ ਜਿਹੜੀ ਦ੍ਰਿੜ ਕਰਾਉਂਦੇ ਆ ਕਿ ਭਾਈ ਕਾਦਰ ਤੇ ਕੁਦਰਤ ਇੱਕ ਹੀ ਹੈ, ਦੋ ਨਹੀਂ ਹਨ। ਕੁਦਰਤ ਵੱਖਰੀ ਤੇ ਕਾਦਰ ਵੱਖਰਾ ਨਹੀਂ ਹੈ। ਖਾਲਕ ਖਲਕ ਖਲਕ ਮੈਂ ਖਾਲਕ, ਪੂਰ ਰਹਿਓ ਸਰਬ ਥਾਈ। ਸੋ ਇਹ ਖਾਲਕ ਖਲਕਤ ਵਿੱਚ ਆ, ਖਲਕਤ ਖਾਲਕ ਵਿੱਚ ਆ।
ਸਰਗੁਣ ਆਪ ਨਿਰਗੁਣ ਵੀ ਉਹੀ, ਜੋ ਦਿਸੈ ਸੋ ਤੇਰਾ ਰੂਪ, ਸਭ ਗੋਬਿੰਦ ਹੈ। ਬਹੁਤ ਸਾਰੇ ਸ਼ਬਦ ਨੇ। ਆਪਾਂ ਇਸ ਇੱਕ ਨੂੰ, ਜਿੱਥੇ ਆਪਾਂ ਇੱਕ ਓ ਜਾਂ ਇੱਕੋ ਪੜ੍ਹਦੇ ਆ ਵੀਰ, ਜਿੱਥੇ ਗੁਰੂ ਸਾਹਿਬਾਂ ਨੇ ਸਾਰੀ ਗੁਰਬਾਣੀ ਜਦੋਂ ਪੜ੍ਹੀ ਆ ਤੇ ਜਿਹੜੇ ਗੁਰਬਾਣੀ ਵਿੱਚ ਵੱਖਰਾ ਮੰਨਿਆ ਜਾਂਦਾ ਰੱਬ, ਬਾਕੀ ਮੱਤਾਂ ਤੋਂ ਸਾਡੇ ਕੋਲ ਇਹ ਵਿਚਾਰ ਆਉਂਦੀ ਆ ਔਰ ਇਹ ਘਰ ਕਰ ਗਈ ਸਾਡੇ ਇਸ ਗੁਰਬਾਣੀ ਦੇ ਵਿਚਾਰ ਦੇ ਵਿੱਚ ਵੀ ਆ ਕੇ ਇਹਨੇ ਘੁਸਪੈਠ ਕੀਤੀ ਔਰ ਉਸ ਇੱਕ ਨੂੰ ਸਮਝਣ ਦੀ ਬਜਾਏ ਆਪਾਂ ਫਿਰ ਰੱਬ ਵੱਖਰਾ ਕੁਦਰਤ ਵੱਖਰੀ, ਪਹਿਲਾਂ ਰੱਬ ਸੀ ਕੁਛ ਨਹੀਂ ਸੀ, ਜਦ ਕਿ ਗੁਰਬਾਣੀ ਵਿੱਚ ਉਹਨਾਂ ਅੱਖਰਾਂ ਦੀ ਕਦੀ ਪੁਸ਼ਟੀ ਹੁੰਦੀ ਨਹੀਂ ਕਿ ਰੱਬ ਸੀ ਜਾਂ ਰੱਬ ਦਾ ਸਰੂਪ ਕੀ ਆ, ਕਿਸੇ ਨੇ ਵੇਖਿਆ ਹੀ ਨਹੀਂ ਅੱਜ ਤੱਕ। ਸਾਨੂੰ ਜੋ ਸਮਝ ਪੈ ਰਹੀ ਆ, ਗੁਰੂ ਸਾਹਿਬ ਜਦੋਂ ਬਾਰ-ਬਾਰ ਹਜ਼ਾਰਾਂ ਹੀ ਨਾਮ ਜਿਹੜੇ ਨੇ ਉਹ ਉਸ ਇਸ ਰੱਬੀ ਜੋ ਨਿਜ਼ਾਮ ਹੈ, ਜੋ ਇੱਕ ਹੈ, ਇੱਕੋ ਹੈ, ਇਹਦੇ ਰੱਖੇ ਹੋਏ ਨੇ। ਗੁਰੂ ਸਾਹਿਬਾਂ ਨੇ ਜੋ ਵਰਤੇ ਜਾਂਦੇ ਬਾਕੀ ਧਰਮਾਂ ਵੱਲੋਂ ਜੋ ਨਾਮ ਸੀਗੇ ਪ੍ਰੌੜਾਵਾਦ ਦੇ ਰੂਪ ਵਿੱਚ, ਉਹ ਨਾਮ ਐਜ it is ਵਰਤੇ ਆ, ਜਾਂ ਕਿਰਤਮ ਨਾਮ ਗੁਰਬਾਣੀ ਦੇ ਵਿੱਚ ਸ਼ਬਦ ਵੀ ਆਉਂਦਾ, ਕਿਰਤਮ ਨਾਮ ਜਪੇ ਤੇਰੇ ਜਿਹਵਾ, ਜਿਹਵਾ ਤੋਂ ਜਪੇ ਜਾਣ ਵਾਲੇ ਜਿਹੜੇ ਕੁਦਰਤ ਵਿੱਚ ਚੱਲ ਰਹੀ ਕਿਰਤ ਜਾਂ ਕਰਤੱਵ ਨੂੰ ਵੇਖ ਕੇ ਜਿਹੜੇ ਲੋਕੀ ਨਾਮ ਰੱਖ ਲੈਂਦੇ ਆ, ਉਹ ਜਪਦੇ ਆ ਜਿਹਵਾ ਤੋਂ ਲੋਕੀ। ਪਰ ਗੁਰੂ ਕਹਿ ਰਿਹਾ ਸਤਨਾਮ ਤੇਰਾ ਪਰਾ ਪੁਰਬਲਾ, ਸੱਤਾ ਜਿਹੜਾ ਸਤਨਾਮ, ਨਾਮ ਦੇ ਅਰਥ ਇੱਥੇ ਆਪਾਂ ਜੇ ਨਾਂ ਲਵਾਂਗੇ, ਕੋਈ ਇੱਕ ਨਾਮ ਲਵਾਂਗੇ ਤੇ ਫਿਰ ਸਤਨਾਮ ਤੇ ਨਹੀਂ ਜਪਦੇ ਸਾਰੇ। ਇੱਕ ਕੋਈ ਨਾਮ ਹੀ ਜਪਣਾ ਹੋਵੇ, ਕੋਈ ਇੱਕ ਹਸਤੀ ਰੱਬ ਵੱਖਰਾ ਰੱਖ ਕੇ, ਇਹ ਗੁਰਬਾਣੀ ਦਾ ਪੈਟਰਨ ਨਹੀਂ ਹੈ, ਗੁਰਬਾਣੀ ਦਾ ਇਹ ਜਿਹੜਾ ਹੈ ਲੌਜਿਕ ਨਹੀਂ ਹੈ। ਗੁਰਬਾਣੀ ਕਿਸੇ ਰੱਬ ਨੂੰ ਵੱਖਰੇ ਬੈਠੇ ਨੂੰ ਸਾਨੂੰ ਨਹੀਂ ਰੱਬ ਨੂੰ ਫੜਨ ਵਾਸਤੇ ਜਾਂ ਰੱਬ ਜੀ ਨੂੰ ਲੱਭਣ ਨਹੀਂ ਤੋਰਦੀ। ਗੁਰਬਾਣੀ ਤੇ ਸਾਨੂੰ ਬਲਕਿ ਬਾਹਰ ਲੱਭਦੇ ਹੋਏ ਜਿਹੜੇ ਰੱਬ ਨੂੰ ਲੱਭਦੇ ਫਿਰਦੇ ਜਿਹੜੇ ਲੋਕ ਆ, ਉਹਨਾਂ ਨੂੰ ਗੁਰਬਾਣੀ ਕਹਿੰਦੀ ਮੁੜ ਕੇ ਤੁਸੀਂ ਘਰ ਆਓ, ਵਾਪਸ ਆਓ, ਪਰਦੇਸੀ ਜੀਅੜਿਆ ਆਓ ਘਰੇ, ਜਾਂ ਫਿਰ ਸਭ ਕਿਛ ਘਰ ਮੈਂ ਬਾਹਰ ਨਾਹੀ, ਬਾਹਰ ਟੋਲੈ ਸੋ ਭਰਮ ਭੁਲਾਈ, ਘਰ ਹੀ ਮੈਂ ਅੰਮ੍ਰਿਤ ਭਰਪੂਰ ਹੈ, ਮਨਮੁਖਾਂ ਸਾਧ ਨਾ ਪਾਇਆ। ਸਭ ਕੁਛ ਘਰ ਵਿੱਚ ਆ, ਘਰ ਭਾਵ ਕੇ ਅੰਦਰ ਤੇਰੇ ਧੁਰ ਤੇਰੇ ਧੁਰ ਅੰਤਸ਼ਕਰਨ ਵਿੱਚ ਹੀ ਗੁਣਾਂ ਦੇ ਰੂਪ ਚ, ਗਿਆਨ ਦੇ ਰੂਪ ਚ, ਹੁਕਮ ਰੂਪ ਵਿੱਚ ਇਹ ਕਰਤਾ ਜੋ ਬ੍ਰਹਮੰਡੇ ਸੋਈ ਪਿੰਡੇ ਵਾਲਾ ਕਰਤਾ ਵਸ ਰਿਹਾ ਹੈ, ਕਰਤਾਰ ਵਸ ਰਿਹਾ ਹੈ। ਬਾਹਰੀ ਤੌਰ ਤੇ ਇਸ ਸ੍ਰਿਸ਼ਟੀ ਦਾ ਰਚਨਹਾਰ ਸਿਰਜਣਹਾਰ ਇੱਕ ਹੈ, ਇੱਕੋ ਹੈ, ਭਾਵ ਸਮੁੱਚਤਾ ਹੀ ਹੈ।
ਸੱਚਾ ਜਿਹੜਾ ਕੁਦਰਤ ਦਾ ਸੱਤ ਨਾਮ ਵਾਲਾ ਸੱਚਾ ਸੱਚ ਹੋਂਦ ਵਾਲਾ ਜਿਹੜਾ ਨਿਜ਼ਾਮ ਹੈ ਉਹ ਇੱਕ ਹੈ, ਉਹ ਕੁਦਰਤ ਦੇ ਵਿੱਚ ਵਿਆਪਕ ਹੈ। ਜੋ ਬ੍ਰਹਮੰਡ ਹੈ ਸੋਈ ਪਿੰਡ ਹੈ, ਜੋ ਖੋਜੈ ਸੋ ਪਾਵੇ। ਸੋ ਆਪਾਂ ਫਿਰ ਵੀ ਭਾਵੇਂ ਕਿ ਸਮੁੱਚਤਾ ਨੂੰ ਇੱਕ ਕਿਹਾ ਇੱਥੇ, ਪਰ ਜਿਹੜਾ ਆਪਣਾ ਵਿਸ਼ਾ ਹੈ ਅਸੀਂ ਜਦੋਂ ਖੋਜਣਾ ਹੈ ਜਾਂ ਪਾਉਣਾ ਹੈ ਜਾਂ ਜੀਵਨ ਦੇ ਵਿੱਚ ਜੋ ਅਸੀਂ ਜਿਸ ਹੁਕਮ ਰਜ਼ਾ ਨੂੰ ਸਮਝ ਕੇ ਆਪਣੇ ਜੀਵਨ ਨੂੰ ਸਫਲ ਕਰਨਾ ਹੈ, ਨਿਰੋਲ ਗੁਰਮਤਿ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਦਰਜ ਬਾਣੀ ਦੇ ਵਿੱਚ ਜਦੋਂ ਗੁਰੂ ਸਾਹਿਬ ਮੂਲ ਮੰਤਰ ਦੀ ਵਿਆਖਿਆ ਦਿੰਦੇ, ਆਪਾਂ ਸਿਧਾਂਤਕ ਪੱਖ ਤੋਂ ਵਿਆਖਿਆ ਕੀਤੀ ਹੈ। ਇੱਥੇ ਮੇਰਾ ਕਹਿਣ ਦਾ ਸਿਰਫ ਮਕਸਦ ਇਹ ਸੀਗਾ, ਜੋ ਮੈਂ ਇੱਥੇ ਵਿਸਤਾਰ ਦੇ ਰਿਹਾ, ਕਿ ਇੱਕ ਕਿਸੇ ਰੱਬ ਦੀ ਗੱਲ ਨਹੀਂ ਹੋਈ, ਇੱਕ ਸਿਧਾਂਤ ਦੀ ਗੱਲ ਹੋਈ ਹੈ ਇੱਥੇ, ਜਿਹੜਾ ਗੁਰੂ ਸਾਹਿਬ ਮੂਲ ਮੰਤਰ ਚ ਦੇ ਰਹੇ ਨੇ। ਤੇ ਅੱਗੇ ਜਾ ਕੇ ਕਿਰਤਮ ਨਾਮ, ਪ੍ਰੋੜਾਵਾਦੀ ਨਾਮ ਆਉਣੇ ਆ, ਪਰ ਗੁਰੂ ਸਾਹਿਬ ਸ਼ੁਰੂ ਚ ਪੱਕਾ ਕਰਦੇ ਆ ਕਿ ਇਹ ਇੱਕ ਸਿਧਾਂਤ ਹੈ। ਜੇ ਇਹ ਸਿਧਾਂਤ ਤੂੰ ਦ੍ਰਿੜ ਕਰ ਲੈਣਾ ਜੀਵਨ ਚ, ਇਸ ਸਿਧਾਂਤ ਨੂੰ ਆਪਣੇ ਜੀਵਨ ਚ ਵਸਾ ਲੈਣਾ ਤੇ ਤੂੰ ਉਸ ਕਰਤੇ ਦਾ ਰੂਪ ਹੋ ਜਾਂਦਾ ਆ, ਤੇਰਾ ਜੀਵਨ ਜਿਹੜਾ ਹੈ ਮਨੁੱਖਾ ਮਨੋਰਥ ਹੈ ਉਹ ਪੂਰਾ ਹੋ ਸਕਦਾ ਹੈ। ਸੋ ਰੱਬ ਨੂੰ ਨਹੀਂ ਲੱਭਣ ਦੀ ਗੱਲ ਗੁਰਬਾਣੀ ਕਰਦੀ, ਪਰ ਉਹਦੇ ਸਾਰੇ ਜਿਹੜੇ ਗੁਣ ਨੇ ਉਹ ਗੁਰੂ ਸਾਹਿਬ ਕਹਿ ਰਹੇ ਨੇ ਕਿ ਤੂੰ ਵੀ ਧਾਰਨ ਕਰ, ਤੂੰ ਵੀ ਆਪਣੀ ਸੱਤ ਹੋਂਦ ਜਿਹੜੇ ਸੱਚੀ ਹੋਂਦ ਆਪਣੀ ਬਣਾ ਲਾ, ਸਦੀਵ ਰਹਿਣ ਵਾਲੀ ਹੋਂਦ ਘੜ ਲਾ। ਕਰਤਾ ਪੁਰਖ ਸੈਭੰ ਤੋਂ ਜਿਹੜਾ ਸੱਚ ਸੱਚ ਜਿੱਥੇ ਕਰਤਾ ਆ, ਜਿੱਥੇ ਸੱਚ ਹੁਕਮ ਜਿਹੜਾ ਕੁਦਰਤ ਦੇ ਵਿੱਚ ਵਿਆਪਕ ਸੱਚ ਨਿਯਮ ਸਿਧਾਂਤ ਜਿਹੜਾ ਸੈਭੰ ਤੋਂ ਇਸ ਕੁਦਰਤ ਦੀ ਰਚਨਾ ਕਰਨ ਵਾਲਾ ਕਰਤਾ ਹੈ, ਉਹ ਤੇਰੇ ਅੰਦਰ ਵੀ ਆ। ਤੂੰ ਵੀ ਉਸ ਕਰਤੇ ਉਸ ਸੱਚ ਨਿਯਮ ਦੇ ਰਾਹੀਂ ਤੂੰ ਆਪਣਾ ਜੀਵਨ, ਆਪਣੀ ਜ਼ਿੰਦਗੀ, ਆਪਣਾ ਜੱਗ ਸਿਰਜ ਲਾ, ਵਧੀਆ ਜੀਵਨ ਘੜ ਲਾ, ਕਰਤਾ ਬਣ ਆਪਣੀ ਸ੍ਰਿਸ਼ਟੀ ਦਾ, ਆਪਣੇ ਜੱਗ ਦਾ, ਆਪਣੇ ਇਸ ਜੀਵਨ ਦਾ। ਇਸ ਜੀਵਨ ਨੂੰ ਤੂੰ ਖੁਦ ਸਵਾਰਨਾ ਹੈ। ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ, ਸਾਰੇ ਇਹ ਆਪਾਂ ਅਰਥ ਕਰ ਚੁੱਕੇ ਹਾਂ। ਹੁਣ ਮੈਂ ਇੱਥੇ ਇਹਨੂੰ ਸੰਕੋਚਾਂ ਵਿਚਾਰ ਨੂੰ। ਤੇ ਜਦੋਂ ਆਪਾਂ ਫਿਰ ਕੀਤੀ ਇਹਦੇ ਬਾਅਦ ਵਿਚਾਰ ਆਪਾਂ ਦੂਸਰੀ ਵੀਡੀਓ ਕੀਤੀ, ਦੂਸਰਾ ਪ੍ਰੋਗਰਾਮ ਕੀਤਾ, ਉਹ ਆਪਾਂ ਕੀਤਾ ਜਪ ਬਾਣੀ ਦਾ ਜਿਹੜਾ ਮੰਗਲਾਚਰਨ ਪਹਿਲਾ ਸ਼ਲੋਕ ਜਿਹਨੂੰ ਕਿਹਾ ਜਾਂਦਾ, ਉਹਨੂੰ ਸਿਧਾਂਤਕ ਪੱਖ ਤੋਂ ਆਪਾਂ ਜਿਹੜਾ ਕਿ ਲੋਕੀ ਕਹਿ ਰਹੇ ਆ ਕਿ ਸੱਚ ਆਦਿ ਤੋਂ ਆ, ਜੁਗਾਦ ਆਦਿ ਤੋਂ ਆ, ਯੁੱਗਾਂ ਦੇ ਆਦਿ ਤੋਂ ਸੱਚ ਹੈ, ਅੱਜ ਵੀ ਸੱਚ ਹੈ, ਆਉਣ ਵਾਲੇ ਸਮੇਂ 'ਚ ਵੀ ਸੱਚ ਰਹੇਗਾ, ਇਹ ਤਾਂ ਕੋਈ ਦੋਰਾਏ ਹੈ ਹੀ ਨਹੀਂ ਇੱਥੇ, ਸੱਚ ਤੇ ਸਦੀਵ ਆ। ਤੇ ਪਰ ਦੂਜੀ ਪੱਖ ਵੀ ਜਦੋਂ ਲਿਵ ਆਪਾਂ ਕਹਿੰਦੇ ਆ ਬਿਖ ਅੰਮ੍ਰਿਤ ਕਰਤਾਰ ਉਪਾਏ, ਹੁਣ ਜਿਹੜੀ ਆ ਇਹ ਤੇ ਸੱਚ ਜਿਹੜਾ ਆ ਜਾਂ ਲੇਵ ਤੇ ਧਾਤ ਦੋ ਰਾਹ ਨੇ, ਸੱਚ ਤੇ ਕਰਤੇ ਦਾ ਆਪਾਂ ਕਹਿੰਦੇ ਆ, ਤੇ ਫਿਰ ਜਿਹੜਾ ਝੂਠ ਆ ਉਹ ਕਿਹਦਾ ਆ? ਸਭ ਕੁਝ ਤੇ ਕਰਤੇ ਦਾ ਹੀ ਆ। ਸੋ ਇਹ ਵਿਚਾਰ ਇੱਥੇ ਬਣਦੀ ਨਹੀਂ ਕਿ ਸੱਚ ਆਦਿ ਤੋਂ, ਜੁਗਾਦ ਆਦਿ ਤੋਂ, ਝੂਠ ਵੀ ਆਦਿ ਜੁਗਾਦ ਤੋਂ ਹੀ ਹੈ। ਝੂਠ ਵੀ ਕਿਹੜਾ ਬਈ ਅੱਜ ਪਹਿਲਾਂ ਨਹੀਂ ਸੀ ਤੇ ਅੱਜ ਹੈਗਾ। ਸੋ ਇੱਥੇ ਗੁਰੂ ਸਾਹਿਬ ਜੋ ਸਾਨੂੰ ਦ੍ਰਿੜ ਕਰਾ ਰਹੇ ਨੇ, ਉਹ ਮੂਲ ਮੰਤਰ, ਮੂਲ ਸਿਧਾਂਤ ਇੱਕ, ਉਹ ਜੋ ਇੱਕ ਹੈ, ਸਦਾ ਥਿਰ ਸੱਤ ਹੋਂਦ ਹੈ ਉਹਦੀ, ਜੋ ਸੈਭੰ ਤੋਂ ਸਾਰੀ ਸ੍ਰਿਸ਼ਟੀ ਕਾਇਨਾਤ ਦਾ ਕਰਤਾ ਹੈ, ਨਿਰਭਉ ਨਿਰਵੈਰ। ਇਹ ਸਾਰਾ ਸਿਧਾਂਤ ਸਾਨੂੰ ਗੁਰਬਾਣੀ ਦ੍ਰਿੜ ਕਰਾ ਰਹੀ। ਹੁਣ ਆਪਾਂ ਅੱਜ ਦੇ ਸ਼ਬਦ ਵੱਲ ਆ ਜਾਂਦੇ ਹਾਂ। ਸ਼ਲੋਕ ਦੀ ਮੇਰਾ ਕਹਿਣ ਦਾ ਮਤਲਬ ਵਿਚਾਰ ਸੀ ਜਿਹੜੀ ਉਹ ਸਿਧਾਂਤ ਦੇ ਨਾਲ ਦ੍ਰਿੜ ਕੀਤੀ ਆਪਾਂ, ਸਿਧਾਂਤ ਦੇ ਨਾਲ, ਸਿਧਾਂਤ ਨੂੰ ਆਧਾਰ ਬਣਾ ਕੇ ਜਿਹੜੀ ਆਦਿ ਸੱਚ, ਉਹ ਸਿਧਾਂਤ ਦੀ ਗੱਲ, ਉਸ ਰੱਬੀ ਹੁਕਮ ਦੀ ਗੱਲ ਜਿਹੜਾ ਸੱਚ ਆ ਆਦਿ ਤੋਂ, ਯੁੱਗਾਂ ਦੇ ਆਦਿ ਤੋਂ। ਜਦੋਂ ਗੁਰਬਾਣੀ ਦੇ ਵਿੱਚ ਇੱਕ ਸ਼ਬਦ ਹੋਰ ਆਪਾਂ ਪੜ੍ਹਦੇ ਹਾਂ, ਅਰਬਦ ਨਰਬਦ ਧੁੰਦੂਕਾਰਾ, ਧਰਨ ਨਾ ਗਗਨ ਹੁਕਮ ਅਪਾਰਾ, ਧਰਨ ਨਾ ਗਗਨ ਹੁਕਮ ਅਪਾਰਾ, ਸ਼ਾਇਦ ਇਹੀ ਆ, ਸ਼ਾਇਦ, ਚਲੋ ਖੈਰ, ਅਪਾਰ ਹੁਕਮ ਜਦੋਂ ਕੁਛ ਗੁਰਬਾਣੀ ਕਹਿੰਦੀ ਆ ਸਦੀਵ ਹੈ। ਜਦੋਂ ਤੁਸੀਂ ਮੰਨ ਵੀ ਲਓ ਕਿ ਸ੍ਰਿਸ਼ਟੀ ਸੀ ਨਹੀਂ ਸੀ, ਕਦੋਂ ਸੀ, ਜਦੋਂ ਤੁਸੀਂ ਸਮਝਦੇ ਆ ਵੀ ਸ੍ਰਿਸ਼ਟੀ ਨੂੰ ਜਦੋਂ ਤੋਂ ਸਮਝਣ ਲੱਗੇ ਆ, ਪਰ ਹੁਕਮ ਪਹਿਲਾਂ ਤੋਂ ਹੀ ਚੱਲ ਰਿਹਾ, ਉਹ ਸਭ ਕੁਝ ਹੁਕਮ 'ਚ ਆ। ਔਰ ਇਹ ਵੀ ਗੁਰਬਾਣੀ ਕਦੀ ਪੁਸ਼ਟੀ ਨਹੀਂ ਕਰਦੀ ਵੀ ਕੁਦਰਤ ਨਹੀਂ ਸੀ। ਇਹਦੇ ਬਾਰੇ ਆਪਾਂ ਕਈ ਵਾਰ ਇਹਦੇ ਬਾਰੇ ਵਿਚਾਰ ਕਰ ਚੁੱਕੇ ਆ। ਕੁਦਰਤ ਦਾ ਕੋਈ ਆਦਿ ਨਹੀਂ ਲੱਭਿਆ ਜਾ ਸਕਦਾ। ਗੁਰਬਾਣੀ ਨੇ ਕਿਹਾ ਹੀ ਹੈ ਜਪ ਬਾਣੀ 'ਚ, ਜਾ ਕਰਤਾ ਸ੍ਰਿਸ਼ਟੀ ਕੋ ਸਾਜੇ। ਜਦੋਂ ਲਿਖਿਆ ਵੇਲ ਨਾ ਪਾਈਆ ਪੰਡਤੀ ਜੇ ਹੋਵੇ ਲੇਖ ਪੁਰਾਣ, ਵਕਤ ਨਾ ਪਾਇਓ ਕਾਦੀਆਂ ਜੇ ਲਿਖਣ ਲੇਖ ਕੁਰਾਨ। ਜੇ ਗੁਰਬਾਣੀ ਕਹਿੰਦੀ ਹੈ ਤੁਹਾਡਾ ਵਿਸ਼ਾ ਹੀ ਨਹੀਂ ਜੇ ਕੁਦਰਤ ਸੀ ਨਹੀਂ ਸੀ, ਇੱਕ ਆ ਸਭ ਕੁਝ, ਇੱਕੋ ਹੀ ਆ, ਓਤ ਪੋਤ ਨੇ, ਇੱਕ ਦੂਜੇ ਦੇ ਪੂਰਕ ਨੇ, ਕਰਤਾ ਤੇ ਕਰਤਾ, ਕਰਤਾ ਭਾਵ ਅੰਦਰ ਜੋ ਵਿਆਪਕ ਸੱਚ ਨਿਯਮ ਆ ਕੁਦਰਤ ਵਿੱਚ ਔਰ ਕੁਦਰਤ ਦੋਨੋਂ ਓਤ ਪੋਤ ਨੇ। ਬਹੁਤ ਲੰਬੀ ਹੋ ਗਈ ਆਪਣੀ ਇਹ ਵਿਆਖਿਆ, ਨੈਕਸਟ ਟਾਈਮ ਆਪਾਂ ਇਹਨੂੰ ਰਿਪੀਟ ਨਹੀਂ ਕਰਾਂਗੇ, ਕਿਉਂਕਿ ਮੈਂ ਜਪ ਅੱਜ ਦੀ ਜਿਹੜੀ ਪੌੜੀ ਆ ਜਿਹੜੀ ਆਪਾਂ ਕਰਨੀ ਆ, ਇਹਨੂੰ ਆਪਾਂ ਪੜ੍ਹ ਲੈਂਦੇ ਆ, ਸ਼ੋਰਟ ਵਿੱਚ ਕਰਾਂਗੇ। ਹੁਣ ਅੱਗੇ ਜਿਹੜੀ ਵਿਚਾਰ ਆ, ਕਿਉਂਕਿ ਵਿਚਾਰ ਜਿਹੜੇ ਨਾਲ ਪ੍ਰਮਾਣ ਲਾ ਲਾ ਕੇ ਜਦੋਂ ਇੱਕ ਸ਼ਬਦ ਨੂੰ ਸਮਝਣ ਦੇ ਲਈ ਹੋਰ ਕਿਤੋਂ ਦੇ ਕਿਤੋਂ ਦੇ ਪ੍ਰਮਾਣ ਲਿਆ ਕੇ ਵਿਦਵਾਨ ਲਾ ਦਿੰਦੇ ਆ, ਅਸਲ ਜਿਹੜਾ ਸ਼ਬਦ ਆ ਆਪਾਂ ਉਹਦੇ ਨਾਲ ਰਹਿ ਕੇ ਹੀ, ਤੇ ਉੱਥੇ ਅੱਖਰਾਂ ਦੀ ਜੋ ਬਣਤਰ ਆ, ਜੋ ਲਿਪੀ ਦਾ ਜੋ ਸਿਧਾਂਤ ਆ, ਜੋ ਲੱਗੀਆਂ ਲਗਾ ਮਾਤਰਾ ਨੇ, ਉਹਨਾਂ ਦੇ ਵਿੱਚ ਰਹਿ ਕੇ, ਅੱਖਰਾਂ ਦੇ ਨਾਲ ਰਹਿ ਕੇ ਆਪਾਂ ਸ਼ੋਰਟ ਵਿੱਚ ਹੀ ਵਿਚਾਰ ਕਰਾਂਗੇ ਆਉਣ ਵਾਲੇ ਸਮੇਂ ਵਿੱਚ। ਅੱਜ ਦੀ ਲੰਬੀ ਹੋ ਗਈ ਆਡੀਓ, ਦੇ ਲਈ ਮਾਫੀ।
ਆਪਾਂ ਜੇ ਪੜ੍ਹੀਏ, ਪੜ੍ਹਦੇ ਨਾਲ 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 ਹੀ ਆਪਾਂ ਵਿਚਾਰ ਕਰਦੇ ਹਾਂ। ਸੋਚੈ ਸੋਚ ਨਾ ਹੋਵਈ ਜੇ ਸੋਚੀ ਲੱਖ ਵਾਰ। ਸੋਚੀ ਪੜਾਂਗੇ ਆਪਾਂ ਬਿੰਦੀ ਲਾ ਕੇ। ਸੋਚੈ, ਚੈ ਪੜ੍ਹਨਾ, ਸੋਚੇ ਨਹੀਂ ਪੜ੍ਹਨਾ, ਸੋਚ ਨਾ ਹੋਵਈ। ਹੁਣ ਕਈ ਵੀਰ ਇੱਥੇ ਵਿਦਵਾਨ ਅਰਥ ਕਰਦੇ ਆ, ਆਪਣੀ ਦੋ ਚਾਰ ਦਿਨ ਪਹਿਲਾਂ ਵੀ ਵਿਚਾਰ ਹੋਈ ਆ ਇੱਥੇ, ਤੇ ਇੱਥੇ ਕਹਿੰਦੇ ਸੋਚਣ ਦੇ ਨਾਲ ਸੋਚ ਨਹੀਂ ਹੁੰਦੀ, ਭਾਵ ਤੂੰ ਵਿਉਂਤ ਜਾਂ ਘੜਦਾ ਹੈ ਜਾਂ ਸੋਚ ਬਣਾਉਣਾ ਹੈ, ਸੋਚਣ ਦੇ ਨਾਲ ਕਹਿੰਦੇ ਨਹੀਂ ਸੋਚ ਨਹੀਂ ਹੋਣੀ। ਇਹ ਕੋਈ ਗੱਲ ਮੈਨੂੰ ਲੱਗਦਾ ਵੀ ਜੇ ਬਾਹਰੋਂ ਨਾ ਵੀ ਜਾਈਏ ਆਪਾਂ ਸੋਚ ਦੇ ਅਰਥ ਜਾਂ ਸੋਚ ਦੇ ਅਰਥ, ਇਹ ਆਪਾਂ ਇਹਨਾਂ ਦੇ ਗ੍ਰਾਮੈਟੀਕਲੀ ਅੱਖਰਾਂ ਤੇ ਆਪਾਂ ਨਾ ਵੀ ਜਾਈਏ, ਪਰ ਜੇ ਵੇਖੀਏ ਵੀ ਜੇ ਸੋਚੈ, ਭਾਵ ਜੇ ਕਹਿ ਦਈਏ ਵੀ ਇਹ ਜੇ ਇਹ ਅਰਥ ਆਪਾਂ ਲੈਣੇ ਹੋਣ ਵੀ ਸੋਚਣ ਦੇ ਨਾਲ ਸੋਚ ਨਹੀਂ ਹੁੰਦੀ, ਤੇ ਕਿਉਂ ਨਹੀਂ ਹੁੰਦੀ? ਜੇ ਬੰਦਾ ਸੋਚਦਾ ਪਿਆ ਹੈ ਤੇ ਸੋਚ ਨਹੀਂ ਹੁੰਦੀ, ਇਹ ਕੋਈ ਗੱਲ ਨਹੀਂ ਨਾ ਬਣੀ। ਸੋ ਗੁਰੂ ਸਾਹਿਬ ਇੱਕ ਪੱਖ ਦੇ ਵਿੱਚ ਸੋਚੈ, ਜੋ ਉੱਪਰ ਦੋ ਮਾਤਰਾ ਲੱਗਦੀਆਂ, ਸੰਬੰਧਕ ਦਾ ਕੰਮ ਇੱਕ ਮਾਤਰਾ ਕਰਦੀ ਹੈ। ਸੋਚੈ ਤੋਂ ਭਾਵ ਕਿ ਸੁੱਚਮ ਰੱਖਣ ਦੇ ਨਾਲ ਪਵਿੱਤਰਤਾ ਦਾ ਜੋ ਕੋਈ ਆਪਾਂ ਕਹੀਏ ਪਵਿੱਤਰਤਾ ਦਾ ਕੋਈ ਜੇ ਕੋਈ ਆਪਾਂ ਢੰਗ ਜਾਂ ਵਿਧੀ ਅਪਣਾ ਲੈਂਦੇ ਆ ਵੀ ਪਵਿੱਤਰ ਇਦਾਂ ਹੋ ਜਾਏਗਾ, ਮਨ ਸਚਿਆਰ ਹੋ ਜਾਏਗਾ, ਸੁੱਚੇ ਹੋਣ ਦੀ ਕੋਈ ਵਿਧੀ ਰੱਖ ਲੈਂਦੇ ਆ ਆਪਾਂ, ਤੇ ਗੁਰੂ ਸਾਹਿਬ ਕਹਿੰਦੇ ਨਹੀਂ, ਉਹਦੇ ਨਾਲ ਸੋਚ ਨਾ ਹੋਵਈ, ਭਾਵ ਅੰਦਰ ਦੀ ਤੇਰੀ ਜਿਹੜੀ ਸਫਾਈ ਹੈ, ਜਿਹੜਾ ਮਨ ਆ, ਉਹਦੀ ਸਫਾਈ ਨਹੀਂ ਹੋ ਸਕਦੀ। ਬਾਹਰੀ ਸਰੀਰਕ ਦੀ ਸੁਚਮਨ ਜਾਂ ਸਫਾਈ ਰੱਖਣ ਦੇ ਨਾਲ ਮਨ ਦੀ ਸਚਾਈ, ਮਨ ਦੀ ਸੁਚਮਨ ਨਹੀਂ ਹੋ ਸਕਦੀ, ਮਨ ਸੁੱਚਾ ਨਹੀਂ ਹੋ ਸਕਦਾ। ਸਚਿਆਰਤਾ ਵਾਲਾ ਜਿਹੜਾ ਗੁਣ ਆ ਉਹ ਤੂੰ ਤੈਨੂੰ ਨਹੀਂ ਹੋ ਸਕਦਾ ਵੀ ਤੂੰ ਬਾਹਰੋਂ ਸਫਾਈ ਕਰ ਲਈ ਆ ਵੀ ਤੂੰ ਸਚਿਆਰ ਹੋ ਗਿਆ। ਇਹ ਗੁਰੂ ਸਾਹਿਬ ਕਹਿੰਦੇ ਇਸ ਚੀਜ਼ ਦਾ ਕੋਈ ਸਰਟੀਫਿਕੇਟ ਨਹੀਂ ਹੈ, ਕਿਉਂਕਿ ਬਾਹਰੀ ਤੌਰ ਤੇ ਗੁਰਬਾਣੀ 'ਚ ਸ਼ਬਦ ਆਉਂਦੇ ਆ, ਜਦੋਂ ਆਪਾਂ ਜਲ ਕੇ ਮੱਜਨ ਜੇ ਗਤ ਹੋਵੇ ਨਿਤ ਨਿਤ ਮਿੰਡਕ ਨਾਵੇ, ਉੱਥੇ ਤੀਰਥਾਂ ਦੀ ਵੀ ਗੱਲ ਆਈ ਆ। ਕਲ ਆਪਾਂ ਤੀਰਥ ਵਾਲੇ ਪਾਸੇ ਨਾ ਵੀ ਜਾਈਏ, ਜਿੱਦਾਂ ਬ੍ਰਾਹਮਣ ਸਮੇਂ ਦਾ ਜੋ ਪੁਜਾਰੀ ਸੀਗਾ, ਜੋ ਵਿਦਵਾਨ ਸੀਗਾ, ਉਹ ਧੋਂਦਾ ਸੀ, ਚੌਂਕਾ ਵੀ ਧੋਂਦਾ, ਲੱਕੜੀ ਵੀ ਧੋਂਦਾ ਸੀ, ਕਾਰ ਕਰਦਾ ਸੀਗਾ, ਹੋਰ ਬੜੇ ਸਾਰੇ ਚੁਲੀਆਂ ਕਰਦਾ ਸੀ। ਉੱਥੇ ਇਸ ਪਖੰਡ ਤੇ ਉੱਪਰ ਗੁਰੂ ਸਾਹਿਬਾਂ ਨੇ ਚੋਟ ਕੀਤੀ ਆ। ਤੇ ਸੋਚ, ਇਹ ਦੋ ਸ਼ਬਦਾਂ ਨੂੰ ਮਿਲ ਕੇ ਸੁੱਚ, ਇਹ ਵੀ ਜਿਹੜਾ ਸੰਸ ਸੰਸਕ੍ਰਿਤ ਦਾ ਸ਼ਬਦ ਆ, ਸੱਸੇ ਨੂੰ ਔਂਕੜ ਤੇ ਚੱਚਾ, ਜਿਹਦਾ ਮਤਲਬ ਸ਼ਾਇਦ ਪਵਿੱਤਰ ਆ, ਤੇ ਸੋਚ ਦਾ ਵੀ ਮਤਲਬ ਪਵਿੱਤਰ ਆ।
ਸੁੱਚ ਦਾ ਮਤਲਬ ਇਸ਼ਨਾਨ ਆ ਸ਼ਾਇਦ। ਇਹ ਦੋਵੇਂ ਅਰਥ ਆਸ-ਪਾਸ ਦੇ ਅਰਥ ਨੇ ਦੋਵੇਂ ਸ਼ਬਦਾਂ ਦੇ। ਪਰ ਸੋਚ ਜਿਹੜਾ ਉੱਥੇ ਲਫ਼ਜ਼ ਸੰਸਕ੍ਰਿਤ ਵਿੱਚ ਵੀ ਆਉਂਦਾ, ਸੁੱਚ ਤੋਂ ਬਣਿਆ, ਸੱਸੇ ਨੂੰ ਔਂਕੜ ਤੇ ਚੱਚੇ ਨੂੰ ਸਿਹਾਰੀ, ਸੁੱਚ। ਇਹਨੂੰ ਸੋਚ ਦੇ ਨਾਲ, ਭਾਵ ਕਿ ਸਫਾਈ ਦੇ ਨਾਲ, ਪਵਿੱਤਰਤਾ ਦੇ ਨਾਲ ਇਹਦੇ ਅਰਥ ਆਉਂਦੇ ਨੇ। ਪਰ ਵਿਦਵਾਨ ਇੱਥੇ ਕੁਝ ਗੱਲ ਜਿਹੜੀ ਕਰਦੇ ਆ ਕਿ ਉਹ ਕਹਿੰਦੇ ਦੋਵੇਂ ਹੀ ਸੁੱਚ ਤੇ ਸੋਚ, ਸੋਚ ਸੋਚ ਤੋਂ ਦੋਨਾਂ ਸ਼ਬਦਾਂ ਨੂੰ ਮਿਲਾ ਕੇ ਇਹ ਸ਼ਬਦ ਜਿਹੜਾ ਬਣਿਆ, ਇਹ ਸੰਸਕ੍ਰਿਤ ਦਾ ਹੀ ਸ਼ਬਦ ਹੈ। ਕਹਿੰਦੇ ਸਾਂਝਾ ਬਦਲਵਾਂ ਰੂਪ ਹੈ। ਪਰ ਇੱਕ ਹੋਰ ਇੱਥੇ ਚੀਜ਼ ਜਿਹੜਾ ਨੁਕਤਾ ਹੈ ਗ੍ਰਾਮਰ ਦਾ, ਕਿ ਜਦੋਂ ਚੱਚੇ ਨੂੰ ਸਿਹਾਰੀ ਲੱਗਦੀ ਹੈ, ਇੱਥੇ ਲੌਜੀਕ ਲਈਏ, ਜਦੋਂ ਮੰਮਾ ਨੰਨੇ ਨੂੰ ਸਿਹਾਰੀ ਲਾਉਣੇ ਆ ਤੇ ਅਰਥ ਹੁੰਦੇ ਨੇ ਮਨ ਵਿੱਚ, ਜਿਹਨੂੰ ਆਪਾਂ ਕਹਿੰਦੇ ਅਧਿਕਰਨ ਕਾਰਕ, ਉਹ ਬੋਲਦਾ ਆ ਸਿਹਾਰੀ ਨਾਲ। ਪਰ ਇੱਥੇ ਸੋਚੈ, ਸੋਚ ਨਾ ਹੋਵੇ ਕਿ ਸੋਚ ਵਿੱਚ ਨਹੀਂ ਹੁੰਦਾ, ਵਿੱਚ ਦੇ ਅਰਥ ਤੇ ਆਪਾਂ ਕਰ ਹੀ ਨਹੀਂ ਸਕਦੇ, ਅਧਿਕਰਨ ਕਾਰਕ ਲਾ ਹੀ ਨਹੀਂ ਸਕਦੇ। ਸੋ ਇੱਥੇ ਸੋਚ ਇਸਤਰੀ ਲਿੰਗ ਮੁਕੰਮਲ ਆਪਣੇ ਆਪ 'ਚ ਇੱਕ ਪੂਰਾ ਸ਼ਬਦ ਆ। ਸੋਚ ਭਾਵ ਸਫਾਈ ਨਹੀਂ ਹੁੰਦੀ। ਅੱਗੇ, ਜੇ ਸੋਚੀ ਲੱਖ ਵਾਰ, ਮਨ ਦੀ ਸ਼ੁੱਧਤਾ ਨਹੀਂ ਹੁੰਦੀ, ਭਾਵੇਂ ਲੱਖਾਂ ਵਾਰੀ ਇਸ਼ਨਾਨ ਕਰ ਲਾ, ਪਵਿੱਤਰਤਾ ਦੇ ਜਿਹੜੇ ਤੂੰ ਜਿਹੜੇ ਸਾਧਨ ਅਪਣਾ ਲਾ, ਸਰੀਰ ਦੀ ਸਫਾਈ ਦੇ ਤੂੰ ਕਿੰਨੇ ਵੀ ਜਿਹੜੇ ਨੇ ਉਹ ਢੰਗ ਤਰੀਕੇ ਰੱਖ ਲਾ, ਤੇਰਾ ਮਨ ਮਨ ਦੇ ਅੰਦਰ ਸਚਾਈ ਸੱਚ ਵਾਲਾ ਗੁਣ ਧਾਰਨ ਨਹੀਂ ਕਰ ਸਕਦਾ। ਸੱਚ ਤੇਰੇ ਅੰਦਰ ਮਨ ਜਿਹੜਾ ਹੈ ਉਹ ਨਹੀਂ ਧਾਰਨ ਕਰ ਸਕਦਾ ਬਾਹਰੀ ਨਹਾਉਣ ਦੇ ਨਾਲ। ਗੁਰੂ ਸਾਹਿਬ ਕਹਿ ਰਹੇ ਨੇ ਅੱਗੇ, ਸੁ ਚੁੱਪੈ ਚੁੱਪ ਨਾ ਹੋਵਈ। ਗੁਰੂ ਸਾਹਿਬ ਹੁਣ ਦੂਸਰਾ ਇੱਕ ਜਿਹੜਾ ਚੱਲ ਰਿਹਾ ਕਰਮਕਾਂਡ ਆ, ਜਾਂ ਜਿਹੜਾ ਇੱਕ ਵਿਧੀ ਆ, ਜਿਹੜਾ ਇੱਕ ਤਰੀਕਾ ਆ, ਗੁਰੂ ਸਾਹਿਬ ਹੁਣ ਦੂਸਰੇ ਦੇ ਵਿੱਚ ਜਿਹੜੇ ਕੋਈ ਸਾਧਨ ਜਿਹੜੇ ਸੱਚ ਹੋਣ ਦੇ ਖਾਤਰ ਜਾਂ ਅਕਾਲ ਪੁਰਖ ਪਰਮਾਤਮਾ ਦੇ ਦਰ ਤੇ ਪ੍ਰਵਾਨ ਹੋਣ ਦੇ ਲਈ ਜਿਹੜੇ ਕੀਤੇ ਜਾਂਦੇ ਸਾਧਨ ਆ, ਵੀ ਇੱਦਾਂ ਸ਼ਾਇਦ ਧਰਮ ਜਿਹੜਾ ਆ ਉਹ ਸਾਡਾ ਹੋ ਜਾਂਦਾ। ਇਹ ਧਰਮ ਦੇ ਕਾਰਜ, ਇਹ ਸੋ ਕਾਲਡ ਕਾਰਜ ਜਿਹੜੇ ਰੱਖੇ ਹੋਏ ਨੇ ਸਮੇਂ ਦੇ ਪੁਜਾਰੀ ਨੇ, ਹੱਕ ਵਿਦਵਾਨ ਨੇ। ਦੂਸਰਾ ਇਹਦੇ ਚ ਆ ਗਿਆ, ਘਰ-ਬਾਰ ਛੱਡ ਕੇ ਜੰਗਲਾਂ ਨੂੰ ਵੀ ਤੁਰ ਗਏ, ਬਈ ਇੱਥੇ ਤੇ ਸ਼ਾਂਤੀ ਮਿਲਣੀ ਨਹੀਂ, ਬਾਹਰ ਜਾ ਕੇ ਚੁੱਪ ਰਵਾਂਗੇ, ਬੋਲਾਂਗੇ ਨਹੀਂ, ਵਿਚਾਰਾਂ ਨੂੰ ਜਿਹੜੇ ਅੰਦਰ ਸੰਕਲਪ ਜਿਹੜੇ ਵਿਕਲਪ ਜਿਹੜੇ ਮਨ ਵਿੱਚ ਉੱਠਦੇ ਨੇ ਉਹਨਾਂ ਨੂੰ ਰੋਕਿਆ ਜਾਵੇ, ਮਨ ਨੂੰ ਸ਼ਾਂਤ ਕੀਤਾ ਜਾਵੇ। ਆਪਾਂ ਵੇਖਦੇ ਹਾਂ ਇਹ ਇਹ ਵੀ ਸਾਧਨ ਗੁਰੂ ਸਾਹਿਬ ਕਹਿੰਦੇ ਜੇ ਚੁੱਪ ਰਹਿਣ ਦੇ ਨਾਲ, ਕੱਲਾ ਮੂੰਹ ਦੇ ਜ਼ਬਾਨ ਤੋਂ ਤੂੰ ਕੁਛ ਨਹੀਂ ਬੋਲਦਾ, ਪਰ ਗੁਰੂ ਸਾਹਿਬ ਕਹਿੰਦੇ ਜਿੰਨੀ ਮਰਜ਼ੀ ਲਿਵ ਲਾ ਲਾ, ਜਿੰਨਾ ਮਰਜ਼ੀ ਧਿਆਨ ਸੁਰਤ ਨੂੰ ਤੂੰ ਬਾਹਰੀ ਤੌਰ ਤੇ ਮਨ ਹੱਠ ਕਰਕੇ ਜੋੜਨ ਦੀ ਕੋਸ਼ਿਸ਼ ਕਰ, ਪਰ ਨਹੀਂ, ਚੁੱਪ ਨਹੀਂ ਰਹਿ ਸਕਦਾ ਮਨ, ਮਨ ਅੰਦਰੋਂ ਬੋਲਦਾ ਹੈ। ਇਸ ਤਰ੍ਹਾਂ ਵੀ ਮਨ ਦੀ ਜਿਹੜੀ ਇਹ ਦੂਸਰਾ ਜਿਹੜਾ ਉਪਰਾਲਾ ਆ ਮਨ ਨੂੰ ਸ਼ਾਂਤ ਰਹਿਣ ਦਾ, ਟਿਕਾਉਣ ਦਾ, ਇਹ ਵੀ ਤੇਰਾ ਜਿਹੜਾ ਤਰੀਕਾ ਆ ਜਾਂ ਵਿਧੀ ਆ ਜਾਂ ਜਿਹੜਾ ਤੇਰਾ ਇਹ ਸਾਧਨ ਆ, ਇਹ ਵੀ ਵਿਅਰਥ ਆ। ਇਹਦੇ ਨਾਲ ਵੀ ਮਨ ਜਿਹੜਾ ਆ ਸ਼ਾਂਤ ਨਹੀਂ ਹੋ ਸਕਦਾ। ਭੁੱਖਿਆਂ ਭੁੱਖ ਨਾ ਉਤਰੀ, ਜੇ ਬੰਨਾ ਪੁਰੀਆਂ ਭਾਰ। ਇੱਕ ਹੋਰ ਗੱਲ ਗੁਰੂ ਸਾਹਿਬ ਕਹਿੰਦੇ, ਜਿਹੜਾ ਪਦਾਰਥਾਂ ਦਾ ਜਿਹੜੀ ਭੁੱਖ ਆ ਨਾ, ਜਿਹੜੀ ਪਦਾਰਥਾਂ ਦੀ ਦੁਨਿਆਵੀ, ਉਹ ਗੁਰੂ ਸਾਹਿਬ ਕਹਿੰਦੇ ਨੇ ਜਿੰਨਾ ਮਰਜ਼ੀ ਕਿਸੇ ਬੰਦੇ ਕੋਲ, ਇਹ ਨਹੀਂ ਕਹਿ ਸਕਦੇ ਕਿ ਜੇ ਕੋਈ ਬਾਹਲਾ ਧਨਾਢ ਆ ਉਹਦੇ ਕੋਲ ਇੱਥੇ ਬੰਨਾ ਪੁਰੀਆਂ ਭਾਰ। ਲੋਕਾਂ ਕਈ ਲੋਕਾਂ ਦਾ ਲੋਕ ਇੱਕ ਲੋਕ ਪਰਲੋਕ, ਆਪਾਂ ਇਹ ਦੁਨੀਆ ਸਾਰੀ ਇੱਕ ਲੋਕ ਚ ਲੈ ਲਓ, ਹੋਰ ਵੀ ਕਈ ਪੁਰੀਆਂ ਹੋਣ, ਉਹਨਾਂ ਦਾ ਭਾਰ, ਓਨੇ ਪਦਾਰਥ, ਸਭ ਕੁਝ ਤੈਨੂੰ ਅਗਰ ਕਿਸੇ ਮਨੁੱਖ ਨੂੰ ਦੇ ਦੋ ਤੇ ਉਹਦੇ ਫਿਰ ਵੀ ਉਹਦੇ ਮਨ ਦੀ ਜਿਹੜੀ ਭੁੱਖ ਆ ਉਹ ਮਿਟਦੀ ਨਹੀਂ। ਮਨ ਅੰਦਰੋਂ ਪਦਾਰਥਾਂ ਦੀ ਭੁੱਖ ਤੋਂ ਜਿਹੜਾ ਹੈ ਆਜ਼ਾਦ ਨਹੀਂ ਹੁੰਦਾ ਪਿਆ। ਸਹਿਸ ਸਿਆਣਪਾਂ ਲੱਖ ਹੋਵੈ ਤਾਂ ਇੱਕ ਨਾ ਚੱਲੇ ਨਾਲ। ਇੱਥੇ ਹੁਣ ਜਿਹੜੀਆਂ ਸਿਆਣਪ, ਇੱਕ ਤੇ ਗੁਰਮਤਿ ਆ, ਇੱਕ ਮਨਮਤ ਆ। ਆਪਣੇ ਤੌਰ ਤਰੀਕੇ ਆਪਾਂ ਵੇਖਣ ਡਏ, ਅੱਜ ਸੁਖਮਨੀ ਸਾਹਿਬ ਦੀਆਂ ਲੜੀਆਂ ਚੱਲਦੀਆਂ ਪਈਆਂ। ਸੁਖਮਨੀ ਸੁੱਖਾਂ ਦੇ ਮਣੀ ਮੰਨ ਕੇ ਰੋਜ਼ ਬੀਬੀਆਂ ਪਾਠ ਕਰਦੀਆਂ। ਸੁਖਮਨੀ ਸੁਖ ਅੰਮ੍ਰਿਤ ਪ੍ਰਭ ਨਾਮ, ਭਗਤ ਜਨਾਂ ਕੇ ਮਨ ਵਿਸਰਾਮ। ਭਾਵੇਂ ਕਿ ਪੰਕਤੀ ਦੇ ਅਰਥ ਕਲੀਅਰ ਸਿਧਾਂਤਕ ਪੱਖ ਤੋਂ ਨਹੀਂ ਵਿਚਾਰਦੇ, ਔਰ ਹੋਰ ਵੇਖਿਆ ਬਈ ਸੁਖਮਨੀ ਸਾਹਿਬ ਕਰਦੇ ਕਰਦੇ ਪੰਦਰਾਂ ਪੰਦਰਾਂ ਵੀਹ ਵੀਹ ਸਾਲ ਹੋ ਗਏ ਨੇ, ਸ਼ੁੱਧ ਉਚਾਰਨ ਨਹੀਂ ਹੁੰਦਾ। ਸਿਮਰੋ ਸਿਮਰ ਸਿਮਰ ਸੁਖ ਪਾਵੋ ਨੂੰ ਸਿਮਰੋ ਪੜ੍ਹੀ ਜਾਂਦੇ ਆ ਵੀ ਤੁਸੀਂ ਸਿਮਰੋ। ਸੋ ਗੁਰੂ ਸਾਹਿਬ ਕਹਿੰਦੇ ਸਿਆਣਪਾਂ ਨੇ, ਚਤਰਾਈਆਂ ਨੇ। ਚੁਪਹਿਰਾ ਆ ਗਿਆ, ਗੁਰਦੁਆਰੇ ਚਲੇ ਜਾਣਾ, ਜਾਣਾ ਜੀ, ਰੋਜ਼ ਜਾਂਦੇ ਆ ਜੀ, ਜਾ ਕੇ ਕੀ ਕਰਦੇ ਆ? ਉੱਥੇ ਕੀਰਤਨ ਚੱਲਦਾ ਆ, ਸਾਨੂੰ ਪਸੰਦ ਨਹੀਂ, ਅਸੀਂ ਗੁਟਕਾ ਲੈ ਕੇ ਉੱਥੇ ਨਿਤਨੇਮ ਕਰਕੇ ਘਰ ਨੂੰ ਆ ਜਾਂਦੇ ਆ। ਇਹ ਚਤਰਾਈਆਂ ਨੇ, ਸਿਆਣਪਾਂ ਨੇ। ਹੋਰ ਵੀ ਜਿਹੜੀਆਂ ਜੀਵਨ ਦੇ ਵਿੱਚ ਵਰਤੀਆਂ ਜਾਣ ਵਾਲੀਆਂ ਹੁਸ਼ਿਆਰੀਆਂ, ਇੱਥੇ ਸਿਆਣਪਾਂ ਦਾ ਮਤਲਬ ਚਤਰਾਈਆਂ, ਹੁਸ਼ਿਆਰੀਆਂ, ਸੋ ਲੋਕਾਂ ਨੂੰ ਬੇਵਕੂਫ ਬਣਾਉਣ ਵਾਲੀਆਂ ਚਲਾਕੀਆਂ। ਗੁਰੂ ਸਾਹਿਬ ਕਹਿੰਦੇ ਆ ਇਹ ਤੂੰ ਕਰ ਜਿੰਨੀਆਂ ਕਰਨੀਆਂ, ਪਰ ਤੇਰੇ ਨਾਲ ਨਾ ਚੱਲਣ ਦਾ ਮਤਲਬ ਹੈ ਕਿ ਤੇਰੇ ਨਾਲ ਜੋ ਆਤਮਿਕ ਅਡੋਲਤਾ ਜੀਵਨ ਨੂੰ ਦੇਣ ਵਾਲਾ ਇਹ ਉਪਰਾਲਾ ਨਹੀਂਗਾ। ਇੱਥੇ ਵੀ ਤੇਰਾ ਮਨ ਖੱਜਲ ਹੁੰਦਾ ਆ, ਪਰ ਤੂੰ ਖੁਆਰ ਹੁੰਦਾ ਆ, ਤੇਰੇ ਆਪਣੇ ਮਨ ਨੂੰ ਵੀ ਸ਼ਾਂਤੀ ਨਹੀਂ ਮਿਲਦੀ। ਚਤਰਾਈਆਂ ਕਰਕੇ ਤੂੰ ਵੇਖ ਲਾ, ਭਾਵ ਕਿ ਤੇਰੇ ਨਾਲ ਨਹੀਂ ਨਿਭਦੀਆਂ, ਤੇਰੇ ਜੀ ਦੇ ਨਾਲ ਨਹੀਂ ਨਿਭਦੀਆਂ, ਤੇਰੇ ਆਤਮਿਕ ਜੀਵਨ ਤੈਨੂੰ ਇਹਨਾਂ ਸਿਆਣਪਾਂ ਚਤਰਾਈਆਂ ਨਾਲ ਨਹੀਂ ਮਿਲਦਾ। ਇਹ ਆਪਾਂ ਇੱਥੇ ਤੱਕ ਕਰ ਲਿਆ। ਅੱਗੇ ਗੁਰੂ ਸਾਹਿਬ ਸਵਾਲ ਰੱਖ ਰਹੇ ਨੇ ਹੁਣ। ਸਵਾਲ ਚਾਰ ਪੰਕਤੀਆਂ, ਚਾਰ ਕਰਮਕਾਂਡ ਜਾਂ ਮਨਮਤ ਦੇ ਜਿਹੜੇ ਸਾਧਨ ਸੀ ਉਹ ਰੱਖ ਕੇ ਗੁਰੂ ਸਾਹਿਬ ਕਹਿ ਰਹੇ ਹੁਣ ਫਿਰ ਹੋਣਾ ਕਿਵੇਂ ਹੈ, ਸਚਿਆਰ ਕਿਵੇਂ ਹੋਇਆ ਜਾਵੇ, ਮਨ ਦੇ ਵਿੱਚ ਸੱਚ ਕਿਵੇਂ ਧਾਰਨ ਹੋ ਸਕਦਾ ਹੈ। ਕਿਵ ਕੂੜੈ ਤੁਟੈ ਪਾਲ, ਇਹ ਜਿਹੜੀ ਉੱਪਰ ਪਾਲ ਕਹਿ ਦਈਏ ਕਤਾਰ ਲੰਬੀ ਲਾਈਨ ਲੱਗੀ ਹੋਈ ਆ ਕਰਮਕਾਂਡਾਂ ਦੀ, ਮਨਮੱਤਾਂ ਦੀ, ਜਿਹੜਾ ਦੂਜੇ ਭਾਉ ਲੱਗਿਆ ਮਨੁੱਖ ਜਿੱਥੇ ਸੱਚ ਨਹੀਂ ਹੈ, ਗੁਰੂ ਸਾਹਿਬ ਕਹਿੰਦੇ ਜਾਂ ਫਿਰ ਜਿਹੜੀ ਲੱਗੀ ਕੰਧ ਆ ਵਿੱਚ, ਜਿਹੜੀ ਸੱਚ ਦੇ ਵਿੱਚ ਤੇ ਮਨੁੱਖ ਦੇ ਜੀਵ ਦੇ ਵਿੱਚ ਜਿਹੜੀ ਤੇ ਲੱਗੀ ਦੀਵਾਰ ਜਾਂ ਪਾਲ ਜਾਂ ਕੰਧ ਜਿਹੜੀ ਕੂੜ ਵਾਲੀ ਆ, ਕੂੜ ਭਾਵ ਝੂਠ ਆ, ਜਿਹੜੀ ਸੱਚ ਨਾਲ ਜੁੜਨ ਨਹੀਂ ਦਿੰਦੀ, ਉਹ ਕਿਹੜੀ ਵਿਚਾਰ ਆ, ਉਹ ਕਿਹੜਾ ਅੰਦਰ ਭਰਮ ਆ, ਭਟਕਣਾ ਆ, ਕਿਹੜੀ ਡੁਐਲਿਟੀ, ਕਿਹੜਾ ਉਹ ਜਿਹੜੀ ਚੀਜ਼ ਆ ਜਿਹੜੀ ਰੱਬ ਮੈਨੂੰ ਉਸ ਕਰਤੇ ਅਕਾਲ ਆਪਣੇ ਮੂਲ ਦੇ ਨਾਲ ਇੱਕਮਿਕ ਨਹੀਂ ਹੋਣ ਦਿੰਦੀ, ਉਹ ਕਿਵੇਂ ਟੁੱਟ ਸਕਦੀ ਆ? ਉਹ ਵਾਲੀ ਪਰਦਾ ਜਿਹੜਾ ਵਿੱਚ ਆ ਕਰਤੇ ਤੇ ਜੀਵ ਦੇ ਵਿੱਚ, ਹੁਕਮ ਤੇ ਮਨੁੱਖ ਹੁਕਮ ਤੋਂ ਬਾਹਰ ਕਿਉਂ ਹੋਇਆ ਪਿਆ? ਇਹ ਜਿਹੜੀ ਭੀਤ ਆ, ਜਿੱਥੇ ਭਾਵ ਵੀ ਇੱਥੇ ਇੱਕ ਹੋਰ ਸ਼ਬਦ ਆਉਂਦਾ, ਭਾਵ ਵੀ ਕੇ ਪਾਰ ਪਾਰ ਦੋ, ਸ਼ਾਇਦ ਇੱਥੇ ਅੱਖ ਦੇ ਝਮਕਣ ਦੇ ਜਿੰਨਾ ਜਿੰਨਾ ਕਹਿੰਦੇ ਪਲਕ ਜਿੰਨਾ ਛੋਟਾ ਜਿਹਾ ਇੱਕ ਪਰਦਾ ਜਿਹੜਾ ਸੱਚ ਦੇ ਵਿੱਚ, ਜਿਹੜਾ ਮਨੁੱਖ ਦੇ ਅੰਦਰ ਜਿਹੜਾ ਉਹ ਜੇ ਉਹ ਸਮਝ ਆ ਜਾਵੇ, ਉਹ ਭਰਮ ਹੈ, ਭਰਮ ਦਾ ਪਰਦਾ ਹੈ, ਉਹ ਮਿਟ ਜਾਏ। ਇੱਥੇ ਖੈਰ ਉੱਥੇ ਜਵਾਬ ਆ, ਉਹ ਮਿਟਣਾ ਚਾਹੀਦਾ। ਉਹ ਪਰਦਾ ਹੀ ਆ ਅੰਦਰ, ਇੱਕ ਭਰਮ ਹੀ ਆ ਇੱਕ, ਜਿਹੜਾ ਸਾਨੂੰ ਸੱਚ ਦੇ ਨਾਲ ਨਹੀਂ ਮਿਲਣ ਦਿੰਦਾ। ਤਾਂ ਗੁਰੂ ਸਾਹਿਬ ਇੱਥੇ ਜਵਾਬ ਵੀ ਦੇ ਰਹੇ ਨੇ, ਹੁਕਮ ਰਜਾਈ ਚੱਲਣਾ ਨਾਨਕ ਲਿਖਿਆ ਨਾਲ। ਤਾਂ ਗੁਰੂ ਸਾਹਿਬ ਹੁਕਮ ਦੇ ਮੰਮੇ ਨੂੰ ਸਿਹਾਰੀ ਆ। ਗੁਰੂ ਸਾਹਿਬ ਕਹਿੰਦੇ ਹੁਣ ਕੀ ਕਰਨਾ? ਕਿ ਕਹਿੰਦੇ ਜਿਹੜਾ ਨਾਲ ਲਿਖਿਆ ਭਾਵ ਜਦੋਂ ਧੁਰ ਤੋਂ ਜਦੋਂ ਤੋਂ ਮਨੁੱਖ ਜੀਵ ਇਸ ਦੁਨੀਆ 'ਚ ਆਉਂਦਾ ਆ ਤੇ ਉਹਦੇ ਵਾਸਤੇ ਇਹ ਹੁਕਮ, ਕਿਉਂਕਿ ਉਹ ਮਨੁੱਖ ਆ, ਉਹਦੀ ਅਵਰ ਜੋੜ ਤੇਰੀ ਪਣਹਾਰੀ ਧਰਤੀ ਵੇ ਤੇਰੀ, ਸ਼ਾਇਦ ਇਸ ਧਰਤੀ ਤੇ ਇਹਦਾ ਅਰਥ ਜਾਂ ਇਹਦਾ ਉੱਥੇ ਮੈਨੂੰ ਸ਼ਬਦ ਮੁਕੰਮਲ ਯਾਦ ਨਹੀਂ, ਤੇਰੀ ਸਿਕਦਾਰੀ, ਤੇਰਾ ਰਾਜ ਆ। ਗੁਰੂ ਸਾਹਿਬ ਕਹਿੰਦੇ ਫਿਰ ਤੂੰ ਤੇਰੇ ਵਾਸਤੇ, ਮਨੁੱਖ ਵਾਸਤੇ, ਤੇਰੇ ਲਈ ਤਾਂ ਬੜਾ ਕੰਪਲਸਰੀ ਹੈ ਕਿ ਤੂੰ ਸੱਚ ਨਾਲ ਜੁੜੇ। ਨਾਨਕ ਲਿਖਿਆ ਨਾਲ, ਇਹ ਲਿਖ ਕੇ ਭੇਜਿਆ, ਭਾਵ ਤੈਨੂੰ ਸਮਝ ਨਹੀਂ ਆ ਰਹੀ ਕਿ ਤੈਨੂੰ ਹੁਕਮ ਵਿੱਚ ਰਹਿਣਾ ਚਾਹੀਦਾ, ਰਜਾ 'ਚ ਰਹਿਣਾ ਚਾਹੀਦਾ, ਤੂੰ ਬੰਦਾ ਆ, ਬੰਦਿਆਂ ਵਾਲੇ ਕੰਮ ਕਰ। ਗੁਰੂ ਸਾਹਿਬ ਕਹਿੰਦੇ ਆ ਜੇ ਤੂੰ ਸਚਿਆਰ ਹੋਣਾ ਨਾ, ਸੱਚ ਦੇ ਨਾਲ ਇੱਕ ਮਿੱਕਤਾ ਲੈਣੀ ਆ, ਫਿਰ ਤੈਨੂੰ ਹੁਕਮ ਵਿੱਚ, ਰਜਾ ਵਿੱਚ, ਰੱਬੀ ਭਾਣੇ ਵਿੱਚ ਰਹਿਣਾ ਪਏਗਾ, ਰਹਿਣਾ ਚਾਹੀਦਾ। ਇਹ ਗੁਰੂ ਸਾਹਿਬ ਕਹਿੰਦੇ ਆ ਇਹ ਪੱਕਾ ਆ, ਜਿੱਦਾਂ ਸਰਪਰ ਆ ਇਹ, ਇਹ ਮੰਨਣਾ ਹੀ ਪਏਗਾ ਤੈਨੂੰ। ਹੁਕਮ ਦੇ ਵਿੱਚ ਚੱਲਿਆ ਹੀ ਤੇਰੇ ਮਨ ਦੀ ਸ਼ੁੱਧੀ ਹੋ ਸਕਦੀ ਆ, ਮਨ ਦੇ ਅੰਦਰ ਸੱਚ ਧਾਰਨ ਹੋ ਸਕਦਾ ਹੈ, ਸੱਚ ਦੇ ਨਾਲ ਤੇਰੀ ਇੱਕ ਮਿੱਕਤਾ ਬਣ ਸਕਦੀ ਹੈ, ਸਚਿਆਰ ਹੋ ਸਕਦਾ ਹੈ। ਅੱਜ ਦੇ ਸ਼ਬਦ ਦੀ ਇੰਨੀ ਕੁ ਵਿਚਾਰ। ਬਹੁਤ ਸਾਰੇ ਪੱਖ ਹੁੰਦੇ ਨੇ ਜਦੋਂ ਆਪਾਂ ਇੱਕ ਪੱਖ ਤੋਂ ਇੱਕ ਵਿਚਾਰ ਕਰਦੇ ਹਾਂ, ਪਰ ਉਹ ਰਹਿ ਜਾਂਦੇ ਨੇ। ਕੋਈ ਵੀ ਵੀਰ ਚਰਚਾ ਵਿੱਚ ਜਦੋਂ ਕਦੀ ਇੱਥੇ ਕੋਈ ਸਵਾਲ ਬਣਦਾ ਹੋਵੇ, ਹੋਰ ਵੀਰਾਂ ਕੋਲ ਹੋਰ ਵੀ ਪੱਖ ਹੁੰਦੇ ਨੇ। ਜੇ ਕਿਸੇ ਵੀਰ ਦੀ ਇੱਥੇ ਸੰਤੁਸ਼ਟੀ ਨਹੀਂ ਹੁੰਦੀ ਇਸ ਵਿਚਾਰ ਦੇ ਨਾਲ, ਕੋਈ ਦੂਸਰਾ ਪੱਖ ਵੀ ਵਿਚਾਰ ਦੇ ਵਿੱਚ ਆਉਂਦਾ ਆ ਵੀਰਾਂ ਦਾ, ਨਹੀਂ ਸਹਿਮਤ ਹੁੰਦੇ, ਸਾਡਾ ਪ੍ਰੋਗਰਾਮ ਜ਼ੂਮ ਮੀਟਿੰਗ ਤੇ ਡੇਲੀ ਪੰਜ ਵਜੇ ਸ਼ਾਮ ਤੋਂ ਲੈ ਕੇ ਛੇ ਵਜੇ ਤੱਕ ਕਿਛ ਸੁਣੀਏ ਕਿਛ ਕਹੀਏ, ਉੱਥੇ ਡੇਲੀ ਇੱਕ ਸ਼ਬਦ ਦੀ ਵਿਚਾਰ ਹੁੰਦੀ ਹੈ। ਕਦੀ ਵੀ ਸਾਡੀ ਕਿਸੇ ਵੀ ਸ਼ਬਦ ਤੇ ਕੀਤੀ ਵਿਚਾਰ ਦੇ ਉੱਪਰ ਤੁਸੀਂ ਉੱਥੇ ਆ ਕੇ ਸਵਾਲ ਕਰ ਸਕਦੇ ਆ, ਸਵਾਲ ਦਾ ਜਵਾਬ ਆਪਾਂ ਰਲ ਮਿਲ ਕੇ ਸਾਰੇ ਲੱਭ ਸਕਦੇ ਆ, ਤੇ ਤੁਸੀਂ ਆ ਕੇ ਕਦੀ ਵੀ ਉਸ ਪ੍ਰੋਗਰਾਮ 'ਚ ਹਿੱਸਾ ਲੈ ਸਕਦੇ ਹੋ। ਅਗਲੀ ਜਿਹੜੀ ਜਪ ਬਾਣੀ ਦੀ ਵਿਚਾਰ ਇਸੇ ਤਰ੍ਹਾਂ ਕੰਟੀਨਿਊ ਰੱਖਾਂਗੇ ਜੀ ਸਿਧਾਂਤਕ ਪੱਖ ਦੇ ਨਾਲ। ਕਿਸੇ ਵੀਰ ਨੂੰ ਇਹ ਵਿਚਾਰ ਕਰਦਿਆਂ ਜਿਹੜੀ ਗੱਲ ਨਾ ਸਮਝ ਆਈ ਹੋਵੇ ਜਾਂ ਕੋਈ ਨਾ ਸਹਿਮਤ ਹੋਵੇ, ਕੋਈ ਗੱਲ ਨਹੀਂ, ਵਿਚਾਰਾਂ ਦੇ ਵਿੱਚ ਕਦੀ ਵੀ ਸੌ ਪਰਸੈਂਟ ਸਹਿਮਤੀ ਕਿਸੇ ਨਾਲ ਨਹੀਂ ਬਣਦੀ, ਪਰ ਮੇਰਾ ਮੰਨਣਾ ਆ ਗੁਰਬਾਣੀ ਨੇ ਇੱਕ ਸਿਧਾਂਤ ਸਾਨੂੰ ਦ੍ਰਿੜ ਕਰਾਇਆ ਔਰ ਇੱਕ ਉਸ ਰੱਬੀ ਹੁਕਮ ਜਾਂ ਸਿਧਾਂਤ ਨੂੰ ਗੁਰਬਾਣੀ ਸਾਨੂੰ ਸਮਝਾਉਂਦੀ ਹੈ। ਸਾਡੇ ਵਾਸਤੇ ਉਹ ਹੁਕਮ ਹੀ ਰੱਬ ਹੈ। ਹੁਕਮ ਨੂੰ ਮੰਨਣਾ, ਹੁਕਮ ਰਜਾਈ ਚੱਲਣਾ ਹੀ ਰੱਬ ਨੂੰ ਮੰਨਣਾ ਹੈ। ਰੱਬ ਇੱਕ ਪ੍ਰੋਢਾਵਾਦੀ ਨਾਉ ਹੈ, ਬਲਕਿ ਉਸ ਹੁਕਮ ਦਾ, ਰੱਬੀ ਰਜ਼ਾ ਜਾਂ ਹੁਕਮ ਪ੍ਰਣਾਲੀ ਦਾ ਹੀ ਨਾਉ ਜੋ ਕੁਛ ਹੋ ਰਿਹਾ ਹੈ ਉਹਦੇ ਵਿੱਚ ਹੋ ਰਿਹਾ ਹੈ। ਹੋਰ ਮੈਂ ਇੱਥੇ ਜੇ ਕੋਈ ਦੁਬਾਰਾ ਕਦੀ ਫਿਰ ਕਦੀ ਅਗਲੀ ਆਡੀਓ ਕਰਾਂਗੇ, ਕਿਸੇ ਵੀਰ ਦਾ ਕੋਈ ਸਵਾਲ ਹੋਇਆ ਜ਼ਰੂਰ ਕਰਿਓ। ਭੁੱਲ ਚੁੱਕ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।